ਬਾਹਰ ਛਪੱਟ ਪਿਆ ਹੈ। ਪਤਾ ਨਹੀਂ ਕੋਈ ਕਿੱਧਰ, ਇੰਨੀ ਗਰਮੀ ਹੈਗੀ ਕੋਈ।
ਮੈਂ ਤਾਂ ਕਰਨਾ ਕੇ ਗਈ ਸੀ, ਹੋਰ ਮੈਂ ਕਿਹਦੇ ਜਾਣਾ ਸੀਗਾ?
ਮੈਂ ਤੈਨੂੰ ਕਿੰਨੇ ਵਾਰੀ ਰੋਕੇ ਵੀ ਕਿਰਨੇ ਕੇ ਨਾ ਜਾਇਆ ਕਰ, ਕਿਰਨਾਂ ਦਾ ਹੈ ਹੀ ਨਹੀਂ ਖਾਨਦਾਨ ਚੰਗਾ।
ਤੂੰ ਜਾਂਦੀ ਨੀ ਕਰਨਾ ਕੇ?
ਕੌਣ? ਮੈਂ ਕਿੱਥੋਂ ਜਾਂਦੀ ਆ ਕਿਰਨਾਂ ਕੇ?
ਜਾਂਦੀ ਕਿਉਂ ਨੀ? ਤੂੰ ਰੋਜ਼ ਤਾਂ ਫਿਰਦੀ ਹੁੰਦੀ ਆ ਕਰਨਾ ਨਾਲ।
ਮੈਂ ਤਾਂ- ਮੈਂ ਨਹੀਂ ਚੱਜ ਦੇ ਬੰਦੇ ਦਾ ਸੰਗ ਕਰਦੀ ਆ। ਮੈਂ ਮੈਂ ਤਾਂ ਪੁੱਤ ਹੁਣ ਜਾਨੀ ਆਗੀ, ਠੀਕ ਹੈ? ਤੇ ਤੂੰ ਮੇਰੇ ਪੁੱਤ ਦੇ ਬਾਰੇ ਤੇ ਰਿਸ਼ਤੇ ਬਾਰੇ ਵੀ ਤੇ ਨਾਲੇ ਕੋਈ ਸਾਡਾ ਬਾਬੇ ਕੋਲੋਂ ਵੀ ਸਾਡਾ ਕੋਈ ਭਲਾ ਕਰਵਾਈ, ਠੀਕ ਹੈ?
ਕੋਈ ਨੀ।
ਜਿਹੜਾ ਤੂੰ ਵਾਅਦਾ ਕਰ ਲਿਆ, ਹੁਣ ਤੂੰ ਉਸ ਵਾਅਦੇ ਤੇ ਪੱਕੀ ਰਹੀਂ।
ਕੋਈ ਨੀ ਤਾਈ, ਬਾਹਰ ਪਹੁੰਚਿਆ ਹੋਇਆ ਬਾਬਾ ਤਾਂ ਨਾਲੇ।
ਬਾਹਰ ਛਪੱਟ ਪਿਆ ਹੈ। ਪਤਾ ਨਹੀਂ ਕੋਈ ਕਿੱਧਰ, ਇੰਨੀ ਗਰਮੀ ਹੈਗੀ, ਕੋਈ ਪਤਾ ਨਹੀਂ ਲੱਗਦਾ ਵੀ ਕੋਈ ਕੋਈ ਦੀਂਦਾ ਵੀ ਨਹੀਂ ਹੈਗਾ। ਕੀ ਕਰੂਗਾ ਕੋਈ? ਪਾਣੀ ਨਹੀਂ ਧਾਣੀ ਨਹੀਂ ਪੁੱਛਦੀ ਹੈਗੀ। ਵੀਰਪਾਲੇ, ਕੁੜੇ ਵੀਰਪਾਲੇ, ਪਤਾ ਨਹੀਂ ਕਿੱਧਰ ਵਗ ਗਈ। ਨਾ ਘਰੇ ਨਹੀਂ ਖੜਦੀ, ਚੌਵੀ ਘੰਟੇ ਘਰੇ ਨਹੀਂ ਖੜਦੀ। ਕੀ ਕਰੂ ਕੋਈ ਦੱਸ? ਪਾਣੀ ਹੁਣ ਆਪ ਨੂੰ ਪੀਣਾ ਪਊਗਾ, ਲੱਤਾਂ ਨਾਲ ਤੁਰਿਆ ਨਹੀਂ ਜਾਂਦਾ, ਮਰ ਕੇ ਆ ਕੇ ਡਿੱਗੀ ਆ। ਹੁਣ ਦੱਸ ਪੀ ਕੇ ਆਵਾਂ, ਮੂੰਹ ਸੁੱਕ ਗਿਆ ਮੇਰਾ ਤਾਂ ਜਮੀ। ਕੋਈ ਮੈਨੂੰ ਇਹਦਾ ਸਹਾਰਾ ਨਹੀਂ ਹੈਗਾ। ਜੈ ਵੱਡੜੀ ਤੰਗ ਕਰਦੀ ਆ ਮੈਨੂੰ ਤਾਂ, ਪਾਣੀ ਦੀ ਘੁੱਟ ਵੀ ਨਹੀਂ ਫੜਾ ਸਕਦੀ ਆਈ ਨੂੰ। ਪਤਾ ਨਹੀਂ ਕਿੱਧਰ ਗਈ ਐ। ਰਸੋਈ ਦਾ ਬਾਹਰ ਖੁੱਲਾ ਪਿਆ ਹੈ। ਕੋਈ ਭਾਂਡਾ ਦਾ ਨਹੀਂ, ਕੋਈ ਛੰਨੇ ਦਾ ਨਹੀਂ, ਕੋਈ ਚੱਕੋ ਕੋਈ ਧਰੋ। ਹੈਰਾਨ ਕਰਤੇ ਨੇ ਤਾਂ। ਗਰਮੀ ਦਾ ਟਾਈਮ ਹੈ, ਮੈਂ ਕਿੱਧਰ ਕਿੱਧਰ ਹੋਵਾਂ? ਐਂ ਦੱਸੋ ਪਹਿਲਾਂ ਮੈਨੂੰ। ਪਾਣੀ ਦੀ ਘੁੱਟ ਨਹੀਂ ਦਿੰਦੀ, ਰੋਟੀ ਨਹੀਂ ਦਿੰਦੀ ਟਾਈਮ ਨਾਲ, ਕੀ ਕਰਾਂ? ਕੁੜੀ ਕੋਲੇ ਤਾਂ ਜਾਣਾ ਹੀ ਸੀ ਹੁਣ ਮੈਂ। ਕੁੜੀ ਦੇ ਸਰੀਕਾ ਹੋਇਆ ਰਹਿੰਦਾ ਇਹਨੂੰ ਤਾਂ ਚੌਵੀ ਘੰਟੇ ਦੀ ਐ, ਘਰ ਘਰ ਤੁਰੀ ਫਿਰਦੀ ਆ, ਨਾ ਕਿਸੇ ਦਾ ਡਰ ਹੈ ਨਾ ਕਿਸੇ ਦਾ ਭੌ ਹੈ, ਕੋਈ ਚੱਕੋ ਕੋਈ ਧਰੋ।
ਮੈਂ ਦੇਖਾਂ ਘਰੇ ਜਾ ਕੇ, ਮੈਨੂੰ ਲੱਗਦਾ ਬਾਹਰ ਤਾਂ ਮੈਂ ਲਾ ਕੇ ਗਈ ਸੀ, ਬਾਹਰ ਕਿਹਨੇ ਖੋਲਤਾ ਸਾਡਾ? ਭੇੜ ਕੇ ਗਈ ਸੀ, ਕੋਈ ਪਸ਼ੂ ਤਾਂ ਨਹੀਂ ਬੜਿਆ ਬੈਠਾ। ਉਹ ਬੁੜੀ ਵੀ ਆਈ ਬੈਠੀ ਹੈਗੀ, ਇਹਨੂੰ ਵੀ ਨਾ ਪਤਾ ਲੱਗ ਜੇ ਵੀ ਮੈਂ ਕਿੱਥੇ ਗਈ ਸੀਗੀ। ਚੱਲ ਲੱਗ ਜੂ ਤਾਂ ਲੱਗ ਜਾਣ ਦੇ, ਮੈਨੂੰ ਕੀ ਹੈਗਾ। ਆ ਗਈ ਬੀਬੀ, ਮੱਥਾ ਟੇਕਦੀ ਆ।
ਤੂੰ ਕਿੱਧਰ ਗਈ ਸੀ? ਆ ਗਈ ਤੂੰ ਫਿਰ?
ਆ ਇੱਥੇ ਹੀ ਖੜੀ ਸੀਗੀ ਮੈਂ ਤਾਂ।
ਕਿੱਥੇ ਖੜੀ ਸੀ?
ਆ ਇੱਥੇ ਗਈ ਸੀ ਗਵਾਂਢੀਆਂ ਦੇ।
ਕਿਹੜੇ ਕਿਹੜੇ ਗਵਾਂਢੀਆਂ ਦੇ ਗਈ ਸੀ ਤੂੰ?
ਉਰੀ ਬਾਗੀ, ਤੂੰ ਮੈਨੂੰ ਦੱਸ ਕੇ ਜਾਨੀ ਹੁੰਦੀ ਕਿਹਦੇ ਜਾਨੀ ਹੁੰਦੀ ਹੈਗੀ?
ਦੱਸ ਕੇ, ਮੈਂ ਤਾਂ ਸਿਆਣੀ ਬਹਿਣੀ ਆ, ਮੈਂ ਤਾਂ ਨਾਂ ਦੱਸੂ, ਤੇਰਾ ਤਾਂ ਹੱਕ ਹੈ ਦੱਸਣ
ਤੇ ਫੇਰ ਹੁਣ ਤੂੰ ਘਰੇ ਨਹੀਂ ਸੀ, ਹੁਣ ਮੈਂ ਤੈਨੂੰ ਉੱਥੇ ਗਈ ਜਾ ਕੇ ਦੱਸਦੀ ਉੱਥੇ ਵੀ ਤੂੰ ਉੱਥੇ ਗਈ ਹੋਈ ਆ।
ਸਹੀ ਵੀ ਕਿਹਦੇ ਘਰੇ ਗਈ ਸੀ?
ਆ ਇੱਥੇ ਹੀ ਮੈਂ ਤਾਂ ਕਰਨਾ ਕੇ ਗਈ ਸੀ, ਹੋਰ ਮੈਂ ਕਿਹਦੇ ਜਾਣਾ ਸੀਗਾ?
ਮੈਂ ਤੈਨੂੰ ਕਿੰਨੇ ਵਾਰੀ ਰੋਕੇ ਵੀ ਕਿਰਨੇ ਕੇ ਨਾ ਜਾਇਆ ਕਰ, ਕਿਰਨਾਂ ਦਾ ਹੈ ਹੀ ਨਹੀਂ ਖਾਨਦਾਨ ਚੰਗਾ।
ਤੂੰ ਜਾਂਦੀ ਨੀ ਕਰਨਾ ਕੇ?
ਕੌਣ? ਮੈਂ ਕਿੱਥੋਂ ਜਾਂਦੀ ਆ ਕਿਰਨਾਂ ਕੇ?
ਜਾਂਦੀ ਕਿਉਂ ਨੀ? ਤੂੰ ਰੋਜ਼ ਤਾਂ ਫਿਰਦੀ ਹੁੰਦੀ ਆ ਕਰਨਾ ਨਾਲ।
ਮੈਂ ਤਾਂ- ਮੈਂ ਨਹੀਂ ਚੱਜ ਦੇ ਬੰਦੇ ਦਾ ਸੰਗ ਕਰਦੀ ਆ, ਮੈਂ ਨਹੀਂ ਕਿਰਨਾਂ ਵਰਗੇ ਦਾ ਸੰਗ।
ਕੋਈ ਕਰਨਾ ਮਾੜੇ ਤਾਂ ਕਰਨਾ ਦਾ ਕੀ ਮਾੜਾ ਦੇਖ ਲਿਆ।
ਕੋਈ ਨਹੀਂ, ਕਿਰਨਾਂ ਮੈਨੂੰ ਪਤਾ ਹੈਗਾ, ਮੈਂ ਸਾਰਾ
ਬਈ ਮੇਰੀ ਮੇਰੀ ਤਾਂ ਸਹੇਲੀ ਹੈ ਕਰਨਾ, ਮੈਂ ਤਾਂ ਜਾਊਂਗੀ ਆਈ, ਠੀਕ ਆ।
ਮੈਂ ਜੁਕਰੀ।
ਜਾਵੇਂਗੀ?
ਹਾਂ।
ਕੋਈ ਨਹੀਂ, ਜਾ ਭਾਈ, ਤੇਰਾ ਬੰਦਾ ਜਾਣੇ, ਤੂੰ ਜਾਣੇ। ਐਦੂ ਬਾਅਦ ਮੈਂ ਰੋਕਦੀ ਨਹੀਂ, ਤੈਨੂੰ ਆਪੇ ਪਤਾ ਲੱਗ ਜੂਗਾ ਕਿਰਨਾਂ ਦਾ, ਨਾਲੇ ਤੇਰੇ ਬੰਦੇ ਨੂੰ ਪਤਾ ਲੱਗ ਜੂ।
ਜੇ ਮੈਨੂੰ ਉਹਨੇ ਰੋਕ ਜੇ ਮੈਨੂੰ ਉਹਨੇ ਰੋਕਿਆ ਮੈਂ ਰੁਕ ਜੂੰਗੀ, ਮੈਂ ਤੇਰੀ ਰੋਕੀ ਨਹੀਂ ਰੁਕਦੀ, ਤੂੰ ਮੇਰੇ ਰੋਕੀ ਰੁਕ ਗਈ? ਤੂੰ ਕੁੜੀ ਕੋਲੇ ਤੈਨੂੰ ਆਖਦੀ ਜਾ ਨਾ, ਤੂੰ ਕਿਉਂ ਗਈ ਕੁੜੀ ਕੋਲੇ?
ਕੁੜੀ ਕੋਲ ਤੇ ਜਾਂਦਗੀ ਨੇ ਮਾਮਾ ਤਿਉਹਾਰ ਸੀ ਤੀਜ ਦਾ, ਤੀਆਂ ਦਾ ਤਿਉਹਾਰ ਲੈ ਕੇ ਗਈ ਸੀ, ਕੰਮ ਕਰਾ ਤੂੰ ਆਪਦਾ।
ਹਾਂ, ਕਿਉਂ ਜਾਂਦੀਆਂ ਨੇ ਬਸ ਜੇ ਮੈਨੂੰ ਉਹਨੇ ਕਹਿ- ਔਰ ਬੁੜੀ ਹੋ ਰਹੀ ਹੈ ਕਿ ਹਜੇ ਬੁੜੀ ਹੋਈ ਵੀ ਨਹੀਂ ਟਿਕਦੀ ਹੈਗੀ, ਤੀਆਂ ਦੇ ਤਿਉਹਾਰ ਲੈ ਜਾਣੋ। ਬੱਟੀ ਬਣੀ ਆ, ਕੁੜੀਆਂ ਵਾਲੀ ਹੋਈ ਹੈਗੀ ਇਹ। ਜਾਂਦੀ ਹੈ ਲੜਨ, ਨਾ ਕਿਤੇ ਬੈਠਣ ਖੜਨ ਦਿੰਦੀ ਹੈਗੀ, ਤਪਾ ਰੱਖਿਆਗਾ। ਗਈ ਸੀ ਪਰਾਂ, ਚਾਰ ਦਿਨ ਹੋਰ ਰਹਿੰਦੀ, ਇੱਥੇ ਕੀ ਕਰਾਉਣਾ ਸੀਗਾ ਇਹ ਤੋਂ। ਖੜਨ ਬੈਠਣ ਵੀ ਨੀ ਦਿੰਦੀ। ਲੈ ਮੈਂ ਵਧੀਆ ਚੰਗੀ ਭਲੀ ਬੁਲਾਈ ਹੈਗੀ, ਤਾਂ ਵੀ ਐਂ ਭੱਜ ਭੱਜ ਪੈਣ ਲੱਗ ਗਈ ਵੀ ਮੈਂ ਕਿਤੇ ਜਾ ਵੀ ਨਹੀਂ ਸਕਦੀ ਹੈਗੀ ਆਂਢ ਗੁਆਂਢ ਚ। ਨਾ ਮਰਦੀ ਹੈਗੀ ਇਹ, ਤਪਾ ਰੱਖਿਆਗਾ। ਬਾਬੇ ਕੋਲ ਜਾ ਕੇ ਆਈ ਆਂ ਕਿ ਫਿਰ ਅੱਜ ਇਹ ਵੀ ਕਰਨਾਗਾ ਕੰਮ, ਬੁੜੀ ਨੂੰ ਵੀ ਪਾ ਦੂੰਗੀ, ਵੱਡੇ ਨੂੰ ਵੀ ਪਾ ਦੂੰਗੀ, ਦੋਨਾਂ ਨੂੰ ਪਾ ਦੂੰਗੀ ਤੇ ਹੱਥ ਨੇ ਰੋਟੀ 'ਚ ਪਾਉਂਗੀ। ਵੈਸੇ ਬਾਬਾ ਊਂ ਗੱਲਾਂ ਤਾਂ ਮੈਨੂੰ ਸਹੀ ਲੱਗੀਆਂ ਬਾਬੇ ਦੀਆਂ, ਵੀ ਲੱਗਿਆ ਕੰਮ ਕਰੂਗਾ ਫਿਰ ਚੱਲ ਭਰੋਸਾ ਬਾਬੇ ਤੇ। ਆਪਾਂ ਜਿਹੜਾ ਆਪਾਂ ਨੂੰ ਕੰਮ ਕਿਹਾ ਆਪਾਂ ਪੂਰੇ ਇਮਾਨਦਾਰੀ ਨਾਲ ਉਹ ਕਰਾਂਗੇ। ਪੈਸੇ ਵੀ ਦੇਣੇ ਵਾਲੇ ਆ, ਸਾਡੇ ਵਾਲੇ ਦਾ ਪਤਾ ਨਹੀਂ ਹੈਗਾ ਦੇਊਗਾ ਕਿ ਨਾ। ਚੱਲ ਆ ਜਾਣ ਦੇ, ਜਦੋਂ ਆਇਆ ਜਾਂ ਸ਼ਾਮ ਨੂੰ ਆਇਆ ਜਾਂ ਦੁਪਹਿਰੇ ਆਇਆ, ਫਿਰ ਕਰਕੇ ਗੱਲ ਉਹਦੇ ਨਾਲ। ਮੰਗਦੀ ਉਹਨੂੰ ਪੈਸੇ, ਕਹਿ ਦੂੰਗੀ ਵੀ ਚੱਲ ਕੇ ਨਾ ਘੱਟ ਦੇ ਦੇ, ਕਿਰਨਾਂ ਤੋਂ ਫੜ ਲੂੰ ਪੰਜ ਚਾਰ ਸੌ ਰੁਪਈਆ, ਫਿਰ ਉਹਨੂੰ ਪੱਚੀ ਕੁ ਸੌ ਦੇ ਆਵਾਂਗੇ, ਦੂਜੇ ਬਾਅਦ ਚ ਦੇ ਦਿਆਂਗੇ। ਮੰਨਣ ਚ ਵੀ ਚੀੜਾ, ਜੇ ਕਿਤੇ ਬੁੜੀ ਕੋਲੇ ਆਉਣ ਸਾਰ ਬਹਿ ਗਿਆ, ਕਿਤੇ ਬੁੜੀ ਨਾ ਉਂਗਲਾਂ ਲਾ ਦੇ। ਜੇ ਇੱਧਰ ਹੀ ਸਿੱਧਾ ਅੰਦਰ ਹੀ ਆ ਜੇ, ਚੱਲ ਫਿਰ ਮੈਂ ਕਹਿ ਦੂੰਗਾ ਉਹਨੂੰ। ਇੱਕ ਤਾਂ ਬੁੜੀ ਸਾਡੀ ਨਾ ਸਾਰਾ ਦਿਨ ਹੀ ਕਲੇਸ਼ ਰੱਖਦੀ ਹੈ, ਸਾਰਾ ਦਿਨ ਹੀ ਕਲੇਸ਼ ਰੱਖਦੀ ਹੈ, ਕਿਤੇ ਨਹੀਂ ਕਲੇਸ਼ ਬੰਦ ਹੋਣ ਦਿੰਦੀ ਹੈਗੀ। ਜੇ ਮੈਂ ਉਹਦੇ ਕੋਲੇ ਵਾਗੀ ਫੇਰ ਕੀ ਹੋ ਗਿਆ? ਲੈ ਤੜਕੀ ਉਹਨੇ ਕੁੜੀ ਜੀ ਨੇ ਕੱਢਤੀ ਵੀ ਤੂੰ ਰੱਖ ਲੈ ਇਹਨੂੰ ਪੰਜ ਚਾਰ ਦਿਨ। ਹੂੰ ਵੀ ਮੈਂ।
ਬਾਹਰ ਵੀ ਸਮਾਰ ਕੇ ਨਹੀਂ ਉਹ ਹੈਗਾ, ਗਰਮੀ ਦੇ ਤਪਾਏ ਪਏ ਆ, ਕੀ ਕਰੀਏ? ਇੱਕ ਆ ਦਾਰੂ ਵਾਲਿਆਂ ਨੇ ਉਹ ਕਰ ਰੱਖਿਆ ਹੈ। ਇੱਕ ਆ ਕੁਮਾਰੇ ਮੁੰਡੇ ਬੰਨੀਓ ਔਖੀ ਆਗੀ, ਕੋਈ ਇਹਦਾ ਨੀ ਬੰਨ ਸੁੱਭ ਬਣਦਾ ਦਿੰਦਾ। ਨੀ ਕਿਰਨਾ, ਨੀ ਕਿਰਨਾ, ਘਰੇ ਐ?
ਹਾਂ ਤਾਈ, ਆ ਜਾ ਲੰਘ। ਘਰੇ ਹੀ ਆ।
ਚੱਲ ਆ ਜਾ, ਪਾਣੀ ਧਾਣੀ ਦੇ ਮੈਨੂੰ, ਨਾਲੇ ਮੇਰਾ ਦੁੱਖ ਦਾ ਸੁਣ ਤੂੰ, ਨਾਲੇ ਮੈਨੂੰ ਸੁਣਾ।
ਕੋਈ ਨੀ, ਬਹਿ ਜਾ। ਬਹਿ ਜਾ, ਮੈਂ ਪਾਣੀ ਲੈ ਕੇ ਦਿੰਨੀ ਆ।
ਲਿਆ, ਤਪਾਏ ਪਏ ਆ, ਪਾਣੀ ਲਿਆ ਕੇ ਦੇ ਪੁੱਤ ਮੈਨੂੰ।
ਬਹਿ ਜਾ ਤਾਈ, ਬਹਿ ਜਾ ਤਾਈ, ਮੈਂ ਪਾਣੀ ਲੈ ਕੇ ਆਵਾਂ।
ਹਾਂ, ਪਾਣੀ ਲਿਆ ਮੈਨੂੰ ਪਹਿਲਾਂ, ਠੰਡਾ ਜਿਹਾ ਪਾਣੀ ਲਿਆ ਕੇ ਦੇ। ਸੁਰਤ ਗੁੰਮ ਕਰਤੀ ਗਰਮੀ ਨੇ ਤਾਂ ਜਮਾ।
ਲੈ ਤਾਈ ਪਾਣੀ।
ਕਿਵੇਂ ਖੈਰ ਸੁੱਖ ਸੀ, ਕੁੜੀ ਕੋਲੇ ਜਾ ਕੇ ਆਈਆਂ?
ਲੈ ਪੁੱਤ। ਹਾਂ, ਖੈਰ ਸੁੱਖ ਸੀ ਉੱਥੇ ਤਾਂ, ਘਰੇ ਨਹੀਂ ਨਾ ਖੈਰ ਸੁੱਖ ਹੈਗੀ।
ਕਿਉਂ, ਕੀ ਹੋ ਗਿਆ ਹੁਣ?
ਉਹ ਜਿਹੜੀ ਲਾਈ ਆ ਰੋਡੀ।
ਹਾਂ, ਕੀ ਕਹਿਤਾ ਹੁਣ?
ਹੁਣ ਤੂੰ ਮੈਨੂੰ ਐਂ ਦੱਸ, ਉਹ ਤੇਰੇ ਕੋਲੇ ਕਿਵੇਂ ਆਉਂਦੀ ਐ?
ਹਾਂ, ਲਾ ਮੇਰੇ ਕੋਲ ਤਾਂ ਉਹ ਆ ਜਾਂਦੀ ਐ।
ਨਹੀਂ, ਕੋਈ ਸ਼ੂ ਮੰਤਰ ਕਰਨ ਆਉਂਦੀ ਐ ਸਾਡੇ ਤੇ ਮਾਂ ਪੁੱਤਾਂ ਤੇ ਉਹ?
ਕੁਛ ਨਹੀਂ ਕਰਦੀ ਉਹ ਛੂ ਮੰਤਰ।
ਤੂੰ ਮੈਨੂੰ ਦੱਸ ਦੇ, ਮੈਨੂੰ ਪਤਾ ਹੈਗਾ।
ਤੂੰ ਘਰੇ ਜਾ ਕੇ ਬੋਲੀ ਨਾ, ਮੇਰਾ ਨਾਂ ਨਾ ਲਈ।
ਅੱਛਾ।
ਉਹ ਤਾਂ ਮੈਨੂੰ ਐਂ ਕਹਿੰਦੀ ਸੀ ਆਪਾਂ ਬਾਬੇ ਕੋਲੇ ਚੱਲੀਏ।
ਅੱਛਾ।
ਨਾਲ ਤਾਂ ਕਹਿੰਦੀ ਸਾਡੀ ਬੁੜੀ ਲੜਦੀ ਆ ਮੇਰੇ ਨਾਲ।
ਠੀਕ ਹੈ।
ਨਾਲੇ ਕਹਿੰਦੀ ਸਾਡੇ ਵੱਡੇ ਵਾਲੇ ਦੋ ਕਿੱਲੇ ਲਾਲ ਵਾਲਾ।
ਅੱਛਾ।
ਕੀ ਪਤਾ ਕਹਿੰਦੀ ਕੁੜੀਆਂ ਨੂੰ ਦੇ ਦੇ।
ਰੋਟੀ ਸਾਨੂੰ ਦਿੰਦੀ ਨਹੀਂ। ਰੋਟੀ ਸਾਨੂੰ ਦਿੰਦੀ ਨਹੀਂ ਮਾਂ ਪੁੱਤਾਂ ਨੂੰ। ਰੋਟੀ ਬਣੇ ਤਾਂ ਅਸੀਂ ਗੁਆਂਢੀਆਂ ਦੇ ਖਾ ਕੇ ਆਉਨੇ ਆ।
ਤੇ ਉਹ ਨਹੀਂ ਮੈਨੂੰ ਪਤਾ।
ਤੈਨੂੰ ਪਤਾ ਕਿ ਨਹੀਂ ਤੇਰੇ ਕੋਲ ਕਰਦੀ ਆ ਕੇ ਪਿੱਤ ਪਿੱਤ ਉਹ?
ਤੇ ਮੇਰੇ ਕੋ- ਕੋਲੇ ਕਰਦੀ ਸੀ, ਮੈਂ ਤੈਨੂੰ ਦੱਸਤਾ ਵੀ ਉਹ ਐਂ ਕਹਿੰਦੀ ਆ।
ਦੱਸਦਾ ਤੂੰ ਮੈਨੂੰ। ਉਹ ਤਾਂ ਮੈਂ ਜੇ ਹੁਣ ਤੇਰੇ ਕੋਲ ਪਿੱਟੀ ਆ ਕੇ ਤੂੰ ਮੈਨੂੰ ਫੇਰ ਦੱਸਿਆਗਾ, ਉਹ ਥੋੜੀ ਦੱਸਦੀ ਸੀ ਤੂੰ।
ਆਏ ਨਾ ਤਾਈ, ਲੜਾਈ ਨਹੀਂ ਪਾਉਂਦੇ ਕਿਸੇ ਦੇ ਘਰੇ। ਤੂੰ ਉਹ ਤੂੰ ਪੁੱਛ ਲਈ ਤਾਂ ਮੈਂ ਦੱਸਤਾ।
ਲੜਾਈ ਤਾਂ ਹੁਣ ਵੀ ਪਊਗੀ, ਲੜਾਈ ਤਾਂ ਹੁਣ ਵੀ ਪਊਗੀ।
ਤੂੰ ਕਿ ਲੜਾਈ ਪਾਵੇਂਗੀ ਓਏ ਬਾਬੇ ਕੋਲ, ਤੂੰ ਮਰ ਚੱਲ।
ਮੈਂ ਤਾਂ ਅੱਗੇ ਕਮਲੀ ਕਰ ਰੱਖੀ ਆ ਉਹਨੇ।
ਕੋਈ ਨਹੀਂ, ਉਹ ਤਾਂ ਬਾਬਾ ਬਲਾਈ ਪਹੁੰਚਿਆ ਹੋਇਆ।
ਬ- ਬਾਬਾ ਕੀ ਕਰੂ, ਸਾਡੇ ਤਾਂ ਮਾਂ ਪੁੱਤਾਂ ਦਾ ਪਹਿਲੇ ਹੀ ਭੁੱਗਾ ਕੁੱਟਦਾ ਉਹਨੇ।
ਨਹੀਂ, ਉੱਥੇ ਵਗ ਚੱਲੀ ਮੇਰੇ ਨਾਲ।
ਤੂੰ ਵਗ ਚੱਲੀ।
ਹਾਂ, ਆਪਾਂ ਵਗ ਚੱਲਾਂਗੇ, ਉੱਥੇ ਲੈ ਜੂ ਮੈਂ ਤੇ।
ਤੂੰ ਉਹਦਾ ਤਾਂ ਖਾਧੀ ਖੜੀ, ਤੂੰ ਮੇਰੇ ਪੁੱਤ ਦਾ ਕੋਈ ਰਿਸ਼ਤੇ ਬਾਰੇ ਭਾਲ ਉਹਨੂੰ, ਅਸੀਂ ਮਾਂ ਪੁੱਤ ਦੋਨੇ ਆਪਦਾ ਉਹ ਕਰਾਂਗੇ।
ਚੱਲ ਰਿਸ਼ਤਾ ਵੀ ਹੋ ਜੂਗਾ, ਆਪਾਂ ਤੇਰੇ ਬਾਬੇ ਕੋਲੇ ਚੱਲ ਕੇ ਆਵਾਂਗੇ।
ਆਹੋ, ਬਾਬੇ ਕੋਲ ਫੇਰ ਹੀ ਜਾਵਾਂਗੇ, ਪਹਿਲਾਂ ਰਿਸ਼ਤਾ ਕਰਾ।
ਹਾਂ, ਬਾਬੇ ਤੋਂ ਤਾਕਾ ਤਵੀਤ ਕਰਾਵਾਂਗੇ ਵੀ ਉਹ ਬੋਲੇ ਨਾ।
ਉਹ ਕਿਵੇਂ ਬੋਲੂਗੀ?
ਉਹ ਜੇ ਉਹ ਜੇ ਚੁੱਪ ਕਰ ਗਈ ਕੇਰਾ, ਫੇਰ ਆਪਾਂ ਬਾਈ ਨੂੰ ਰਿਸ਼ਤਾ ਕਰਵਾ ਦਾਂਗੇ।
ਚੰਗਾ, ਦੱਸ ਮੇਰਾ ਦਿਨ ਮੰਨ ਲੈ ਕਦੋਂ ਚੱਲਣਾ ਬਾਬੇ ਕੋਲੇ।
ਰਿਸ਼ਤੇ ਵਾਲੀਆਂ ਤਾਂ ਮੇਰੇ ਕੋਲ ਹੈਗੀਆਂ ਨੇ ਕੁੜੀਆਂ। ਮੈਂ ਕੇਰਾ ਮਾੜਾ ਜਿਹਾ ਹੋ ਜਾਣ ਦੇ ਠੰਡਾ ਜਿਹਾ, ਹੁਣ ਗਰਮੀ ਬਾਹਲੀ ਆ। ਆਪਾਂ ਚੱਲਾਂਗੇ ਤਿੰਨ ਕੁ ਵਜੇ।
ਠੀਕ ਹੈ, ਚੰਗਾ।
ਹਾਂ,
ਦੱਸੀ ਨਾ ਉਹਦੇ ਕੋਲੇ ਵੀ ਸਾਡੀ ਬੁੜੀ ਆਈ ਸੀ ਤੁਹਾਡੀ।
ਤੂੰ ਨਾ ਜਾ ਕੇ ਦੱਸਦੀ ਕਿਰਨਾ, ਉਹ ਮੇਰੀ ਗੁੱਤ ਪੱਟ ਦੂਗੀ।
ਨਾ, ਮੈਂ ਨਹੀਂ ਦੱਸਦੀ ਹੈਗੀ,
ਕਿਰਨਾ ਅਹ, ਨੇ ਮੈਨੂੰ ਦੱਸਤਾ ਵੀ ਬਾਬੇ ਕੋਲੇ ਗਈ ਸੀ।
ਮੈਂ ਨਹੀਂ ਦੱਸਦੀ ਹੈਗੀ, ਤੂੰ ਵੀ ਨਾ ਦੱਸੀ।
ਨਾ, ਮੈਂ ਨਹੀਂ ਦੱਸ।
ਜਿਵੇਂ ਉਹ ਪਰਦੇ ਨਾਲ ਕਰਦੀ ਫਿਰਦੀ, ਅਸੀਂ ਵੀ ਪਰਦੇ ਨਾਲ ਹੀ ਕਰਾਵਾਂਗੇ ਮਾਂ ਪੁੱਤ।
ਹਾਂ, ਹੋਰ ਤੂੰ ਦੋਨੇ ਮਾਂ ਪੁੱਤ।
ਮੈਂ ਤਾਂ ਪੁੱਤ ਹੁਣ ਜਾਨੀ ਆਗੀ, ਠੀਕ ਹੈ? ਤੇ ਤੂੰ ਮੇਰੇ ਪੁੱਤ ਦੇ ਬਾਰੇ ਤੇ ਰਿਸ਼ਤੇ ਬਾਰੇ ਵੀ, ਤੇ ਨਾਲੇ ਕੋਈ ਸਾਡਾ ਬਾਬੇ ਕੋਲੋਂ ਵੀ ਸਾਡਾ ਕੋਈ ਭਲਾ ਕਰਵਾਈ, ਠੀਕ ਹੈ?
ਕੋਈ ਨੀ,
ਜਿਹੜਾ ਤੂੰ ਵਾਅਦਾ ਕਰ ਲਿਆ, ਹੁਣ ਤੂੰ ਉਸ ਵਾਅਦੇ ਤੇ ਪੱਕੀ ਰਹੀਂ।
ਕੋਈ ਨੀ ਤਾਈ, ਬਾਹਲਾ ਪਹੁੰਚਿਆ ਹੋਇਆ ਬਾਬਾ ਤਾਂ, ਨਾਲੇ ਇਹ ਹੱਲ ਹੋ ਜੂਗਾ ਰਿਸ਼ਤੇ ਵਾਲਾ ਤੇ ਨਾਲੇ ਤੂੰ ਉਹਦੇ ਘਰ ਦਾ ਕਰਾ ਲਈ।
ਹਾਂ, ਸਾਰਾ ਕੁਝ ਹੀ ਕਰ ਦੇ ਤੇ ਨੂੰਹ ਵੀ ਮੇਰੇ ਵਧੀਆ ਆ ਜੇ, ਆਏ ਨਾ ਕੋਈ ਹੋਵੇ ਲੰਗੜੀ ਲੂਲੀ ਜੀ ਤੇਰੇ ਪੁੱਤ ਕਹਿੰਦੀ।
ਹਾਂ, ਚੰਗਾ। ਨਾ ਨਾ, ਸੋਹਣੀ ਵਧੀਆ ਲਿਆਵਾਂਗੇ ਆਪਾਂ।
ਹਾਂ, ਵਧੀਆ ਤੇਰੇ ਪੁੱਤ।
ਬਾਬੇ ਕੋਲ ਬਹੁਤ ਰਿਸ਼ਤੇ ਨੇ ਬਾਬੇ ਦੇ ਹੱਥ 'ਚ।
ਹਾਂ, ਕੋਈ ਨੀ, ਜੇ ਪੈਸੇ ਤੇ ਨਾ ਉਹ ਕਰੂਗਾ, ਸਾਡੇ ਕੋਲੇ ਢਾਈ ਕਿੱਲੇ ਨੇ, ਅਸੀਂ ਥੋੜਾ ਘਣਾ ਉਹ ਕਰਕੇ ਉਹਨੂੰ ਪੈਸੇ ਵੀ ਦੇ ਦਾਂਗੇ ਬਾਬੇ ਨੂੰ, ਤੇ ਮੇਰੇ ਪੁੱਤ ਦਾ ਘਰ ਵੱਜ ਜੇ।
ਹਾਂ, ਨਾ ਕੋਈ ਨੀ ਤਾਈ, ਠੀਕ ਆ, ਚੰਗਾ।
ਲੈ ਹੁਣ ਇਹ ਵੀ ਆ ਗਈ। ਹੁਣ ਗਾਹਾਂ ਜੇ ਉਹਨੂੰ ਦੱਸੂਗੀ ਜਾ ਕੇ ਤਾਂ ਉਹਦਾ ਇਹ ਨਹੀਂ ਪਤਾ ਗਲ ਪੈ ਜੇ, ਤਾਂ ਹੈ ਵੀ ਬਲਾਈ ਖਰਾਬ ਆ। ਉਹ ਤਾਂ ਇੱਥੇ ਕੱਢ ਦੂਗੀ ਜਲੂਸ ਮੇਰਾ। ਚੱਲ ਕੋਈ ਨਹੀਂ, ਦੇਖੀ ਜਾਊਗੀ।
ਸਾਰਿਆਂ ਨੂੰ। ਆਸ ਕਰਦੇ ਹਾਂ ਸਾਡੀ ਵੀਡੀਓ ਤੁਹਾਨੂੰ ਪਸੰਦ ਆਈ ਹੋਊ। ਜੇ ਸਾਡੀ ਵੀਡੀਓ ਤੁਹਾਨੂੰ ਪਸੰਦ ਆ ਗਈ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਪਲੀਜ਼। ਸਾਨੂੰ ਤੁਹਾਡੀ ਸਪੋਰਟ ਦੀ ਲੋੜ ਹੈ ਜੀ। ਧੰਨਵਾਦ।